ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਘੀਆ ਤੇ ਚਣੇ ਦਾਲ ਦੀ, ਯਾਨੀ lauki ਤੇ ਚਣੇ ਦਾਲ ਦੀ ਸਬਜ਼ੀ ਹਲਵਾਈ ਸਟਾਈਲ, ਜਿਹੜੀ ਕਿ ਬਹੁਤ ਹੀ ਪਿਆਰੀ ਬਣੀ ਹੈ। ਕਲਰ ਦੇਖ ਲਓ ਸਬਜ਼ੀ ਦਾ ਕਿੰਨਾ ਪਿਆਰਾ, ਕਿੰਨਾ ਵਧੀਆ ਆਇਆ, ਠੀਕ ਹੈ ਜੀ। ਸੋ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ ਘੀਆ ਤੇ ਚਣੇ ਦਾਲ ਦੀ ਸਬਜ਼ੀ। ਰੈਸਪੀ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਲਓ ਜੀ, ਘੀਆ ਦੀ ਸਬਜ਼ੀ ਬਣਾਉਣ ਵਾਸਤੇ 1 ਕਿਲੋ ਮੈਂ ਘੀਆ ਲਈ ਹੈ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਛਿੱਲ ਕੇ ਪਿੱਲਰ ਕਰਕੇ ਰੱਖ ਲਈ ਇਹ। ਤੇ ਬਾਕੀ ਲਈ ਹੈ ਜੀ ਆਪਾਂ ਨੇ ਛੋਲਿਆਂ ਦੀ ਦਾਲ, ਠੀਕ ਹੈ ਜੀ, 150 ਗ੍ਰਾਮ, ਜਿਹੜੀ ਕਿ ਮੈਂ ਰਾਤ ਚੰਗੀ ਤਰ੍ਹਾਂ ਧੋ ਕੇ ਭਿਓਤੀ ਤੀ, ਠੀਕ ਹੈ ਜੀ। ਆਪਾਂ ਇਹ ਵਰਤੂਗੇ ਤੇ ਤੁਸੀਂ ਦਾਲ ਸਕਿੱਪ ਵੀ ਕਰ ਸਕਦੇ ਹੋ, ਜੇ ਤੁਸੀਂ ਨਾ ਪਾਉਣੀ ਹੋਈ ਤਾਂ ਕੱਲੀ ਘੀਆ ਬਣਾ ਲਿਓ, ਪਰ ਜਦ ਦਾਲ ਪਾ ਕੇ ਘੀਆ ਬਣਾਉਂਦੇ ਆ, ਸਬਜ਼ੀ ਬਹੁਤ ਵਧੀਆ ਬਣਦੀ ਆ। ਅੱਜ ਤੁਹਾਨੂੰ ਹਲਵਾਈ ਸਟਾਈਲ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਘੀਆ ਕੱਟਦੇ ਹਾਂ ਆਪਾਂ। ਘੀਆ ਦੇਖੋ ਕਿੰਨੀ ਵਧੀਆ, ਠੀਕ ਹੈ ਜੀ, ਐਨ ਫਰੈਸ਼ ਕੱਚੀ ਘੀਆ ਏ। ਸੋ ਇਸ ਤਰੀਕੇ ਨਾਲ ਆਪਾਂ ਐਡੀ ਐਡੀ ਕੁ ਇਹਨੂੰ ਕੱਟ ਲਵਾਂਗੇ ਸਾਰੀ ਨੂੰ। ਤੇ ਲਓ ਜੀ, ਘੀਆ ਆਪਾਂ ਨੇ ਕੱਟ ਲਈ ਆ। ਹੁਣ ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਤੇ ਤਿੰਨ ਚਾਰ ਸੀਟੀਆਂ ਲਵਾਵਾਂਗੇ, ਉਸ ਤੋਂ ਬਾਅਦ ਮਾਰਾਂਗੇ ਤੜਕਾ। ਤੇ ਲਓ ਜੀ, ਕੁੱਕਰ ਦੇ ਵਿੱਚ ਪਾ ਲਿਆ ਆਪਾਂ ਨੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਦੋ ਤਿੰਨ ਲੌਂਗ ਪਾ ਲੂੰਗੇ ਇਹ 'ਚ, ਦੋ ਪਾਉਂਗੇ ਤੇਜ ਪੱਤੇ, ਤੇ ਇਹਨੂੰ ਐਨ ਚੰਗੀ ਤਰ੍ਹਾਂ ਕਰ ਲੂੰਗੇ ਗਰਮ। ਤੇ ਜਦੋਂ ਆਪਣਾ ਤੇਲ ਗਰਮ ਹੋ ਗਿਆ, ਠੀਕ ਹੈ ਜੀ, ਚੰਗੀ ਤਰ੍ਹਾਂ, ਫਿਰ ਆਪਾਂ ਨੇ ਪਾ ਦੇਣੀ ਇਹਦੇ ਵਿੱਚ ਘੀਆ ਤੇ ਵਿੱਚ ਇਹਦੇ ਦਾਲ ਪਾ ਦਾਂਗੇ ਜੀ, ਤੇ ਥੋੜ੍ਹੀ ਜਿਹੀ ਪਾ ਦਾਂਗੇ ਹਲਦੀ ਇਹਦੇ ਵਿੱਚ, ਤੇ 2 ਚਮਚ ਪਾ ਦਾਂਗੇ ਜੀ ਆਪਾਂ ਛੋਟੇ ਨਮਕ ਦੇ। ਤੇ ਲਓ ਜੀ, ਇੱਕ ਗਲਾਸ ਪਾ ਦਾਂਗੇ ਪਾਣੀ ਦਾ। ਤੇ ਹੁਣ ਇਹਨੂੰ ਆਪਾਂ ਤਿੰਨ ਚਾਰ ਸੀਟੀਆਂ ਲਵਾਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਮਾਰਾਂਗੇ ਤੜਕਾ। ਲਓ ਜੀ, ਦਾਲ ਤੇ ਘੀਆ ਆਪਣੀ ਹੋ ਚੁੱਕੀ ਆ, ਠੀਕ ਹੈ ਜੀ। ਆਹ ਦੇਖੋ, ਐਨ ਵਧੀਆ। ਇਹਨੂੰ ਥੋੜ੍ਹੀ ਜਿਹੀ ਆਪਾਂ ਮੈਸ਼ ਕਰ ਲੂੰਗੇ, ਤੋੜ ਲੂੰਗੇ, ਠੀਕ ਹੈ ਜੀ, ਇਸ ਤਰੀਕੇ ਨਾਲ, ਕਿਉਂਕਿ ਜਿਹੜੀ ਥੋੜ੍ਹੀ ਜਿਹੀ ਤੋੜੀ ਵੀ ਯਾਰ ਮਲੀ ਵੀ, ਠੀਕ ਹੈ ਜੀ, ਇਹ ਵਧੀਆ ਰਹਿੰਦੀ ਆ। ਇਸ ਤਰੀਕੇ ਨਾਲ ਥੋੜ੍ਹੀ ਜਿਹੀ ਮਲ ਲੂੰਗੇ। ਲਓ ਜੀ, ਦਾਲ ਤੇ ਘੀਆ ਆਪਾਂ ਨੇ ਘੋਟ ਲਈ। ਹੁਣ ਮਾਰਦੇ ਹਾਂ ਤੜਕਾ। ਲਓ ਜੀ, ਤੜਕਾ ਮਾਰਨ ਦੇ ਵਾਸਤੇ ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ, ਜਿਹੜਾ ਕਿ ਐਨ ਗਰਮ ਹੋ ਗਿਆ। ਹੁਣ ਪਾਉਂਦੇ ਹਾਂ ਜੀਰਾ ਇਹਦੇ ਵਿੱਚ। ਜਦੋਂ ਹਲਕਾ ਜਿਹਾ ਜੀਰਾ ਚਟਕ ਗਿਆ, ਫਿਰ ਪਾਵਾਂਗੇ ਪਿਆਜ਼, ਠੀਕ ਹੈ ਜੀ, ਇੱਕ ਬਰੀਕ ਕੱਟਿਆ ਹੋਇਆ, ਚੌਪ ਕੀਤਾ ਹੋਇਆ, ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਇੱਦਾਂ ਦੀ ਵੀਡੀਓ ਦੇਖਣ ਲਈ। ਤੇ ਲਓ ਜੀ, ਪਿਆਜ਼ਾਂ ਨੂੰ ਐਨ ਭੁੰਨਾਂਗੇ ਹੁਣ ਆਪਾਂ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਘੀਆ ਤੇ ਦਾਲ। ਜਦੋਂ ਆਪਣੇ ਪਿਆਜ਼ ਹਲਕੇ ਜਿਹੇ ਬਰਾਊਨ ਹੋ ਜਾਵੇ ਜੀ, ਫਿਰ ਆਪਾਂ ਨੇ ਪਾ ਦੇਣੇ ਇਹਦੇ ਵਿੱਚ ਥੋੜ੍ਹੀ ਜਿਹੀ ਅਦਰਕ ਤੇ ਲਸਣ ਕੱਟੀ ਹੋਈ, ਕਿਉਂਕਿ ਜੇ ਆਪਾਂ ਨੇ ਪਹਿਲਾਂ ਪਾ ਲਈ ਅਦਰਕ ਲਸਣ ਫਿਰ ਇਹ ਜਲ ਜਾਂਦੀ ਹੈ, ਠੀਕ ਹੈ ਜੀ। ਜਦੋਂ ਪਿਆਜ਼ ਹਲਕੇ ਜਿਹੇ ਬਰਾਊਨ ਹੋ ਜਾਵੇ ਉਦੋਂ ਪਾਉਣੀ ਆ ਜੀ ਆਪਾਂ ਨੇ ਅਦਰਕ ਲਸਣ। ਲਓ ਜੀ, ਭੁੰਨਦੇ ਆ ਇਹਨੂੰ ਚੰਗੀ ਤਰ੍ਹਾਂ। ਤੇ ਜਦੋਂ ਆਪਣੇ ਪਿਆਜ਼ ਲਾਈਟ ਬਰਾਊਨ ਹੋ ਗਏ, ਆਪਾਂ ਨੇ ਸੇਕ ਕਰ ਦੇਣਾ ਜੀ ਘੱਟ, ਕਿਉਂਕਿ ਫਿਰ ਪਿਆਜ਼ ਆ ਜਿਹੜੇ ਇੱਕ ਲਖਤ ਬਰਾਊਨ ਹੋ ਜਾਂਦੇ ਆ। ਲਓ ਜੀ, ਸੇਕ ਆਪਾਂ ਨੇ ਘਟਾ ਤਿਆ। ਹੁਣ ਪਾਵਾਂਗੇ ਇਹਦੇ ਵਿੱਚ ਛੋਟਾ ਚਮਚ, ਠੀਕ ਹੈ ਜੀ, ਦੇਗੀ ਮਿਰਚ ਦਾ, ਤੇ ਅੱਧਾ ਚਮਚ ਪਾਵਾਂਗੇ ਛੋਟਾ ਹਲਦੀ, ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ। ਉਸ ਤੋਂ ਬਾਅਦ ਪਾ ਦਾਂ ਵਿੱਚ 2 ਟਮਾਟਰਾਂ ਦੀ ਪਿਊਰੀ, ਠੀਕ ਹੈ ਜੀ, ਫਰੈਸ਼ ਪੇਸਟ। ਤੇ ਲਓ ਜੀ, ਇਹਨੂੰ ਹੁਣ ਆਪਾਂ 4 ਤੋਂ 5 ਮਿੰਟ ਫੁੱਲ ਸੇਕ ਪਰ ਚੰਗੀ ਤਰ੍ਹਾਂ ਪਕਾਵਾਂਗੇ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਮਸਾਲੇ ਦਾ ਕਲਰ ਦੇਖ ਲਓ ਕਿੰਨਾ ਵਧੀਆ ਆ ਗਿਆ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਥੋੜ੍ਹੇ ਜਿਹੇ ਮਸਾਲੇ, ਥੋੜ੍ਹਾ ਧਨੀਆ ਪਾਊਡਰ, ਠੀਕ ਹੈ ਜੀ। ਤੁਹਾਡੇ ਕੋਲ ਜਿਹੜਾ ਮਸਾਲਾ ਹੋਇਆ ਤੁਸੀਂ ਉਹ ਵਰਤ ਲਿਓ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਹੀ ਮਸਾਲੇ ਪਾਉਣੇ ਹੁੰਦੇ ਆ। ਥੋੜ੍ਹਾ ਜਿਹਾ ਕਿਚਨ ਕਿੰਗ ਪਾ ਲਾਂਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਪਾਵਾਂਗੇ ਜੀਰਾ ਪਾਊਡਰ। ਨਮਕ ਆਪਾਂ ਨੇ ਪਹਿਲਾਂ ਵੀ ਪਾਇਆ ਤਾ, ਨੂਣ ਪਾਉਂਗੇ ਟੇਸਟ ਅਕੋਰਡਿੰਗ। ਤੇ ਇਹਨੂੰ ਭੁੰਨਦੇ ਆਂ ਚੰਗੀ ਤਰ੍ਹਾਂ 2-4 ਮਿੰਟ ਹੋਰ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹੁਣ ਪਾਉਂਦੇ ਇਹਦੇ ਵਿੱਚ ਆਪਾਂ ਘੀਆ, ਜਿਹੜੀ ਆਪਾਂ ਨੇ ਘੀਆ ਤੇ ਦਾਲ ਉਬਾਲ ਕੇ ਰੱਖੀ ਆ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਚੰਗੀ ਤਰ੍ਹਾਂ ਮਿਕਸ ਸਾਰੇ ਮਸਾਲੇ ਨੂੰ, ਤੇ ਇਹਨੂੰ ਆਪਾਂ 5-7 ਮਿੰਟ ਐਨ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਗਰੇਵੀ ਹੈ, ਠੀਕ ਹੈ, ਜਿਹੜੀ ਆਪਾਂ ਨੇ ਬਣਾਇਆ ਮਸਾਲਾ ਘੀਆ ਤੇ ਦਾਲ ਦੇ ਵਿੱਚ ਉਹਦਾ ਟੈਕਸਚਰ ਚੰਗੀ ਤਰ੍ਹਾਂ ਵਿੱਚ ਆ ਜਾਵੇ, ਠੀਕ ਹੈ ਜੀ, ਵਿੱਚ ਰਚ ਜਾਵੇ ਉਹਦੇ। ਤੇ ਇਹਨੂੰ ਮੀਡੀਅਮ ਸੇਕ ਪਰ ਪਕਾਉਂਗੇ ਆਪਾਂ, ਠੀਕ ਹੈ ਜੀ। ਤੇ ਲਓ ਜੀ, ਥੋੜ੍ਹੀ ਜਿਹੀ ਪਾ ਦਾਂਗੇ ਕਸਤੂਰੀ ਮੇਥੀ ਇਹਦੇ ਵਿੱਚ। ਤੇ ਇਹਨੂੰ ਹੁਣ ਆਪਾਂ ਢੱਕ ਕੇ ਤਕਰੀਬਨ 5 ਤੋਂ 6 ਮਿੰਟ ਪਕਾਵਾਂਗੇ, ਠੀਕ ਹੈ ਜੀ, ਮੱਠੀ ਆਂਚ ਪਰ। ਲਓ ਜੀ, 1 ਚਮਚ ਪਾਉਂਦੇ ਆ ਜੀ ਇਹਦੇ ਵਿੱਚ ਆਪਾਂ ਮਲਾਈ ਦਾ, ਤੇ ਇਹਨੂੰ ਕਰਦੇ ਆ ਮਿਕਸ। ਤੁਸੀਂ ਇਸ ਤਰੀਕੇ ਨਾਲ ਘੀਆ ਬਣਾ ਕੇ ਦੇਖਿਓ, ਠੀਕ ਹੈ ਜੀ, ਬਹੁਤ ਹੀ ਵਧੀਆ ਬਣਦੀ ਹੈ ਇਹ, ਕਿਉਂਕਿ ਅਸੀਂ ਲੰਗਰਾਂ ਦੇ ਵਿੱਚ ਜਦੋਂ ਬਣਾਉਂਦੇ ਆ ਜੀ ਬਿਲਕੁਲ ਸੇਮ ਪ੍ਰੋਸੈਸ ਨਾਲ ਬਣਾਉਂਦੇ ਆ, ਕਿਉਂਕਿ ਪਹਿਲਾਂ ਅਸੀਂ ਦਾਲ ਤੇ ਘੀਆ ਨੂੰ ਉਬਾਲ ਲੈਂਦੇ ਆ ਜੀ, ਫਿਰ ਉਸ ਤੋਂ ਬਾਅਦ ਮਾਰਦੇ ਆ ਤੜਕਾ। ਤੇ ਲਓ ਜੀ, ਹੁਣ ਆਪਾਂ ਇਹਨੂੰ 5-4 ਮਿੰਟ ਪਕਾਉਂਗੇ ਮੱਠੀ ਆਂਚ ਪਰ ਢੱਕ ਕੇ, ਤੇ ਮਿਲਦੇ ਆ ਥੋੜ੍ਹੀ ਦੇਰ ਬਾਅਦ।
ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਹੁਣ ਪਾਉਂਦੇ ਆਪਾਂ ਇਹਦੇ ਤੇ ਹਰਾ ਧਨੀਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਸੋ ਇਸ ਤਰੀਕੇ ਨਾਲ ਤੁਸੀਂ ਲੌਕੀ ਤੇ ਚਣੇ ਦਾਲ ਦੀ ਸਬਜ਼ੀ ਬਣਾ ਸਕਦੇ ਹੋ ਜੀ। ਸਬਜ਼ੀ ਦਾ ਟੈਕਸਚਰ ਦੇਖ ਲਓ ਔਰ ਕਲਰ ਦੇਖ ਲਓ, ਕਿੰਨਾ ਸੋਹਣਾ, ਕਿੰਨਾ ਪਿਆਰਾ ਆਇਆ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਸੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਇਦਾਂ ਦੀਆਂ ਵੀਡੀਓ ਦੇਖਣ ਲਈ, ਕੁਕਿੰਗ ਵਾਲੀਆਂ ਹਲਵਾਈ ਸਟਾਈਲ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰਿਓ ਜੀ। ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਓ ਜੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਜੀ ਫੇਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।